ਸੋ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕਾਮੇਡੀ ਫਿਲਮਾਂ ਦੇ ਬਾਰੇ। ਕਾਮੇਡੀ ਫਿਲਮਾਂ ਜਿਹੜੀਆਂ ਬਹੁਤ ਸਟ੍ਰੈਸਡ ਟਾਈਮ ਦੇ ਵਿੱਚ ਤੁਸੀਂ ਅਗਰ ਬੈਠੇ ਹੋ ਤਾਂ ਤੁਹਾਨੂੰ ਕਾਮੇਡੀ ਦੇਖਣ ਦਾ ਮਨ ਹੋ ਰਿਹਾ, ਕਿਉਂਕਿ ਮੋਸਟ ਆਫ the time ਅਸੀਂ ਕੀ ਕਰਦੇ ਹਾਂ ਕਿ ਅਸੀਂ ਕਾਮੇਡੀ ਫਿਲਮਾਂ ਦੇਖਣੀਆਂ ਪ੍ਰੈਫਰ ਕਰਦੇ ਹਾਂ। ਅਗਰ ਤੁਸੀਂ ਪੰਜਾਬੀ ਹੋ ਤਾਂ ਤੁਸੀਂ ਡੈਫੀਨੇਟਲੀ ਪੰਜਾਬੀ ਫਿਲਮਾਂ ਜਿਹੜੀਆਂ ਨੇ ਮੋਸਟਲੀ ਤੁਸੀਂ ਕਾਮੇਡੀ ਫਿਲਮਾਂ ਹੀ ਦੇਖਦੇ ਹੋ। ਸੋ ਕਾਮੇਡੀ ਫਿਲਮਾਂ ਦੀ ਲਿਸਟ ਜਿਹੜੀ ਉਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਕਿ ਕਿਹੜੀ ਕਿਹੜੇ ਫਿਲਮਾਂ ਜਿਹੜੀਆਂ ਨੇ ਤੁਸੀਂ ਈਜ਼ੀਲੀ ਕੇਬਲ ਵਨ ਨੈਟਵਰਕ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਵਾਟ ਦਾ ਜੱਟ, ਜਿਸ ਦੇ ਵਿੱਚ ਤੁਹਾਨੂੰ ਹਰੀਸ਼ ਵਰਮਾ ਜਿਹੜੇ ਨੇ ਕਾਮੇਡੀ ਕਰਦੇ ਨਜ਼ਰ ਆਉਣਗੇ। ਇਸ ਤੋਂ ਇਲਾਵਾ ਜੱਟ ਜੇਮਸ ਬੌਂਡ, ਜਿਸ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਜ਼ਰੀਨ ਖਾਨ ਔਰ ਗਿੱਪੀ ਗਰੇਵਾਲ ਨੂੰ ਅਹਿਮ ਭੂਮਿਕਾ ਨਿਭਾਉਂਦੇ ਹੋਏ। ਇਸ ਤੋਂ ਇਲਾਵਾ ਨੋਟੀ ਜੱਟਸ, ਜਿਸ ਦੇ ਵਿੱਚ ਨੀਰੂ ਬਾਜਵਾ ਤੁਹਾਨੂੰ ਨਜ਼ਰ ਆਏ, ਆਪਣੇ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਕੇ ਤੁਹਾਨੂੰ ਐਂਟਰਟੇਨ ਕੀਤਾ। ਟੈਲੀਵਿਜ਼ਨ ਫਿਲਮ, ਟੈਲੀਵਿਜ਼ਨ ਕੁਲਵਿੰਦਰ ਬਿੱਲਾ ਦੀ ਫਿਲਮ ਹੈ ਔਰ ਬੜੀ ਸੋਹਣੀ ਫਿਲਮ ਹੈ, ਪਰਿਵਾਰਿਕ ਫਿਲਮ ਹੈ, ਕਾਮੇਡੀ ਫਿਲਮ ਹੈ, ਇਹਨੂੰ ਵੀ ਤੁਸੀਂ ਬਹੁਤ ਈਜ਼ੀਲੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪੋਸਟ ਦੀ ਫਿਲਮ ਜਿਹੜੀ ਹੈ, ਜਿਸ ਦੇ ਵਿੱਚ ਪ੍ਰਿੰਸ ਕਮਲਜੀਤ ਨਜ਼ਰ ਆਏ। ਇਸ ਤੋਂ ਇਲਾਵਾ ਕੁਲਚੇ ਛੋਲੇ ਵੀ ਪਈ ਹੈ, ਜਿਸ ਦੇ ਵਿੱਚ ਆਪਾਂ ਨੂੰ ਨਜ਼ਰ ਆਏ ਸੀਗੇ, ਬਹੁਤ ਸਾਰੇ ਕਿਰਦਾਰ ਸੀਗੇ ਇਸ ਫਿਲਮ ਦੇ ਵਿੱਚ ਵੀ ਔਰ ਬਹੁਤ ਪਿਆਰੀ ਫਿਲਮ ਹੈ ਵੀ। ਸਤਿ ਸ਼੍ਰੀ ਅਕਾਲ ਇੰਗਲੈਂਡ, ਇਹ ਫਿਲਮ ਵੀ ਤੁਸੀਂ ਦੇਖ ਸਕਦੇ ਹੋ, ਰੋਮਾਂਸ ਔਰ ਕਾਮੇਡੀ ਵਾਲੀ ਫਿਲਮ ਹੈ। ਲਾਟੂ ਫਿਲਮ ਦੇਖ ਸਕਦੇ ਹੋ, ਇਹ ਵੀ ਕਾਮੇਡੀ ਔਰ ਫੈਮਿਲੀ ਫਿਲਮ ਹੈ। ਇਸ ਤੋਂ ਇਲਾਵਾ ਹੈਪੀ ਗੋ ਲੱਕੀ ਤੁਸੀਂ ਦੇਖ ਸਕਦੇ ਹੋ। ਲਾਟੂ ਅਸੀਂ ਪਹਿਲਾਂ ਪਰਿਵਾਰਿਕ ਫਿਲਮ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ। ਹੈਪੀ ਗੋ ਲੱਕੀ ਵੀ ਦੇਖ ਸਕਦੇ ਹੋ, ਸਭ ਦੇ ਫੇਵਰੇਟ ਅਮਰਿੰਦਰ ਗਿੱਲ ਦੀ ਫਿਲਮ ਹੈ। ਪਰੌਣਾ ਫਿਲਮ ਫਿਰ ਕੁਲਵਿੰਦਰ ਬਿੱਲਾ ਦੀ ਫਿਲਮ ਜਿਹੜੀ ਉਹ ਵੀ ਪਈ ਹੈ, ਇਸ ਦੇ ਵਿੱਚ ਕਾਮੇਡੀ ਔਰ ਰੋਮਾਂਸ ਹੈ। ਫਿਰ ਇਸ ਤੋਂ ਇਲਾਵਾ ਗੱਲ ਕਰ ਲੈਂਦੇ Mar Gaye Oye Loko, ਇਹ ਵੀ ਕਾਮੇਡੀ ਫਿਲਮ ਹੈ ਵੀ ਤੁਸੀਂ ਦੇਖ ਸਕਦੇ ਹੋ। ਸਟੈਂਡ ਅਪ ਕਾਮੇਡੀ ਦੇਖ ਸਕਦੇ ਹੋ, ਜੱਟਸ ਇਨ ਗੋਲਮਾਲ ਦੇਖ ਸਕਦੇ ਹੋ, Manje Bistre, Manje Bistre ਟੂ, ਮੋਟਰ ਮਿੱਤਰਾਂ ਦੀ, ਪੂਜਾ ਕਿਵੇਂ ਆ, ਦੋ ਦੂਣੀ ਪੰਜ। ਸੋ ਬਹੁਤ ਅਲੱਗ-ਅਲੱਗ ਕਲਾਕਾਰਾਂ ਦੇ ਜਿਹੜੇ ਕੰਮ ਨੇ ਤੁਹਾਨੂੰ ਕੇਬਲ ਵਨ ਤੇ ਦੇਖ ਸਕਦੇ ਨੇ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਕਾਮੇਡੀ ਫਿਲਮਾਂ ਤੇ ਜ਼ਿਆਦਾ ਫੋਕਸ ਕੀਤਾ ਜਾਂਦਾ ਹੈ। ਜਦੋਂ ਥੀਏਟਰ ਦੇ ਵਿੱਚ ਆ ਜਾਂਦੀਆਂ ਨੇ ਸਭ ਦੇਖ ਕੇ ਆਉਂਦੇ ਨੇ, ਲੇਕਿਨ ਸਮਟਾਈਮਸ ਕੋਈ ਥੀਏਟਰ ਦੇ ਵਿੱਚ ਨਹੀਂ ਦੇਖਦਾ, ਲੇਕਿਨ ਹਮੇਸ਼ਾ ਅਸੀਂ ਵੇਟ ਕਰਦੇ ਕਿ ਕਦੋਂ ਕੇਬਲ ਵਨ ਨੈਟਵਰਕ ਜਾਂ ਫਿਰ ਕਿਸੇ ਵੀ O T T platform ਤੇ ਫਿਲਮ ਜਿਹੜੀ ਸਾਡੀ ਫੇਵਰਟ ਉਹ ਆਏਗੀ। ਸੋ ਇਹ ਫਿਲਮਾਂ ਦੀ ਤੁਹਾਨੂੰ ਤਾਂ ਕਰਕੇ ਲਿਸਟ ਦੱਸ ਰਹੇ ਹਾਂ ਕਿ ਤੁਸੀਂ ਈਜ਼ੀਲੀ ਜਿਹੜੇ ਸਰਚ ਕਰਕੇ ਘਰੇ ਬੈਠ ਕੇ ਦੇਖ ਸਕਦੇ ਹੋ, ਕਿ ਸਮਟਾਈਮਸ ਆਪਾਂ ਨੂੰ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਦੇਖ ਪਾਈਏ ਕਿਹੜੇ O T T platform ਤੇ ਕਿਹੜੀ ਫਿਲਮ ਅਵੇਲੇਬਲ ਹੈ। ਸੋ ਇਹ ਸਾਡੀ ਰਿਸਪੌਂਸਿਬਿਲਟੀ ਕਿ ਤੁਹਾਨੂੰ ਦੱਸਣਾ ਕਿ ਕਿਹੜੇ O T T platform ਤੋਂ ਤੁਸੀਂ ਕਿਹੜੀ ਫਿਲਮ ਜਾ ਕੇ ਈਜ਼ੀਲੀ ਦੇਖ ਸਕਦੇ ਹੋ। ਸੋ ਕੇਬਲ ਵਨ ਤੇ ਤੁਸੀਂ ਹੋ ਸਕਦਾ ਹੈ ਕਿ ਫ੍ਰੀ ਸਬਸਕ੍ਰਿਪਸ਼ਨ ਵੀ ਹੋਵੇ, ਤੁਸੀਂ ਇੱਕ ਵਾਰ ਜ਼ਰੂਰ ਐਪ ਨੂੰ ਡਾਊਨਲੋਡ ਕਰਕੇ ਔਰ ਆਪਣੇ ਮਨਪਸੰਦ ਫਿਲਮਾਂ ਨੂੰ ਦੇਖੋ। ਸੋ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕਾਮੇਡੀ ਫਿਲਮਾਂ ਦੇ ਬਾਰੇ। ਕਾਮੇਡੀ ਫਿਲਮਾਂ ਜਿਹੜੀਆਂ ਬਹੁਤ ਸਟ੍ਰੈਸਡ ਟਾਈਮ ਦੇ ਵਿੱਚ ਤੁਸੀਂ ਅਗਰ ਬੈਠੇ ਹੋ ਤਾਂ ਤੁਹਾਨੂੰ ਕਾਮੇਡੀ ਦੇਖਣ ਦਾ ਮਨ ਹੋ ਰਿਹਾ, ਕਿਉਂਕਿ ਮੋਸਟ ਆਫ the time ਅਸੀਂ ਕੀ ਕਰਦੇ ਹਾਂ ਕਿ ਅਸੀਂ ਕਾਮੇਡੀ ਫਿਲਮਾਂ ਦੇਖਣੀਆਂ ਪ੍ਰੈਫਰ ਕਰਦੇ ਹਾਂ। ਅਗਰ ਤੁਸੀਂ ਪੰਜਾਬੀ ਹੋ ਤਾਂ ਤੁਸੀਂ ਡੈਫੀਨੇਟਲੀ ਪੰਜਾਬੀ ਫਿਲਮਾਂ ਜਿਹੜੀਆਂ ਨੇ ਮੋਸਟਲੀ ਤੁਸੀਂ ਕਾਮੇਡੀ ਫਿਲਮਾਂ ਹੀ ਦੇਖਦੇ ਹੋ। ਸੋ ਕਾਮੇਡੀ ਫਿਲਮਾਂ ਦੀ ਲਿਸਟ ਜਿਹੜੀ ਉਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਕਿ ਕਿਹੜੀ ਕਿਹੜੇ ਫਿਲਮਾਂ ਜਿਹੜੀਆਂ ਨੇ ਤੁਸੀਂ ਈਜ਼ੀਲੀ ਕੇਬਲ ਵਨ ਨੈਟਵਰਕ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਵਾਟ ਦਾ ਜੱਟ, ਜਿਸ ਦੇ ਵਿੱਚ ਤੁਹਾਨੂੰ ਹਰੀਸ਼ ਵਰਮਾ ਜਿਹੜੇ ਨੇ ਕਾਮੇਡੀ ਕਰਦੇ ਨਜ਼ਰ ਆਉਣਗੇ। ਇਸ ਤੋਂ ਇਲਾਵਾ ਜੱਟ ਜੇਮਸ ਬੌਂਡ, ਜਿਸ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਜ਼ਰੀਨ ਖਾਨ ਔਰ ਗਿੱਪੀ ਗਰੇਵਾਲ ਨੂੰ ਅਹਿਮ ਭੂਮਿਕਾ ਨਿਭਾਉਂਦੇ ਹੋਏ।
ਇਸ ਤੋਂ ਇਲਾਵਾ ਨੋਟੀ ਜੱਟਸ, ਜਿਸ ਦੇ ਵਿੱਚ ਨੀਰੂ ਬਾਜਵਾ ਤੁਹਾਨੂੰ ਨਜ਼ਰ ਆਏ, ਆਪਣੇ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਕੇ ਤੁਹਾਨੂੰ ਐਂਟਰਟੇਨ ਕੀਤਾ। ਟੈਲੀਵਿਜ਼ਨ ਫਿਲਮ, ਟੈਲੀਵਿਜ਼ਨ ਕੁਲਵਿੰਦਰ ਬਿੱਲਾ ਦੀ ਫਿਲਮ ਹੈ ਔਰ ਬੜੀ ਸੋਹਣੀ ਫਿਲਮ ਹੈ, ਪਰਿਵਾਰਿਕ ਫਿਲਮ ਹੈ, ਕਾਮੇਡੀ ਫਿਲਮ ਹੈ, ਇਹਨੂੰ ਵੀ ਤੁਸੀਂ ਬਹੁਤ ਈਜ਼ੀਲੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪੋਸਟ ਦੀ ਫਿਲਮ ਜਿਹੜੀ ਹੈ, ਜਿਸ ਦੇ ਵਿੱਚ ਪ੍ਰਿੰਸ ਕਮਲਜੀਤ ਨਜ਼ਰ ਆਏ। ਇਸ ਤੋਂ ਇਲਾਵਾ ਕੁਲਚੇ ਛੋਲੇ ਵੀ ਪਈ ਹੈ, ਜਿਸ ਦੇ ਵਿੱਚ ਆਪਾਂ ਨੂੰ ਨਜ਼ਰ ਆਏ ਸੀਗੇ, ਬਹੁਤ ਸਾਰੇ ਕਿਰਦਾਰ ਸੀਗੇ ਇਸ ਫਿਲਮ ਦੇ ਵਿੱਚ ਵੀ ਔਰ ਬਹੁਤ ਪਿਆਰੀ ਫਿਲਮ ਹੈ ਵੀ। ਸਤਿ ਸ਼੍ਰੀ ਅਕਾਲ ਇੰਗਲੈਂਡ, ਇਹ ਫਿਲਮ ਵੀ ਤੁਸੀਂ ਦੇਖ ਸਕਦੇ ਹੋ, ਰੋਮਾਂਸ ਔਰ ਕਾਮੇਡੀ ਵਾਲੀ ਫਿਲਮ ਹੈ। ਲਾਟੂ ਫਿਲਮ ਦੇਖ ਸਕਦੇ ਹੋ, ਇਹ ਵੀ ਕਾਮੇਡੀ ਔਰ ਫੈਮਿਲੀ ਫਿਲਮ ਹੈ। ਇਸ ਤੋਂ ਇਲਾਵਾ ਹੈਪੀ ਗੋ ਲੱਕੀ ਤੁਸੀਂ ਦੇਖ ਸਕਦੇ ਹੋ। ਲਾਟੂ ਅਸੀਂ ਪਹਿਲਾਂ ਪਰਿਵਾਰਿਕ ਫਿਲਮ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ। ਹੈਪੀ ਗੋ ਲੱਕੀ ਵੀ ਦੇਖ ਸਕਦੇ ਹੋ, ਸਭ ਦੇ ਫੇਵਰੇਟ ਅਮਰਿੰਦਰ ਗਿੱਲ ਦੀ ਫਿਲਮ ਹੈ। ਪਰੌਣਾ ਫਿਲਮ ਫਿਰ ਕੁਲਵਿੰਦਰ ਬਿੱਲਾ ਦੀ ਫਿਲਮ ਜਿਹੜੀ ਉਹ ਵੀ ਪਈ ਹੈ, ਇਸ ਦੇ ਵਿੱਚ ਕਾਮੇਡੀ ਔਰ ਰੋਮਾਂਸ ਹੈ। ਫਿਰ ਇਸ ਤੋਂ ਇਲਾਵਾ ਗੱਲ ਕਰ ਲੈਂਦੇ Mar Gaye Oye Loko, ਇਹ ਵੀ ਕਾਮੇਡੀ ਫਿਲਮ ਹੈ ਵੀ ਤੁਸੀਂ ਦੇਖ ਸਕਦੇ ਹੋ। ਸਟੈਂਡ ਅਪ ਕਾਮੇਡੀ ਦੇਖ ਸਕਦੇ ਹੋ, ਜੱਟਸ ਇਨ ਗੋਲਮਾਲ ਦੇਖ ਸਕਦੇ ਹੋ, Manje Bistre, Manje Bistre ਦੋ, ਮੋਟਰ ਮਿੱਤਰਾਂ ਦੀ, ਪੂਜਾ ਕਿਵੇਂ ਆ, ਦੋ ਦੂਣੀ ਪੰਜ। ਸੋ ਬਹੁਤ ਅਲੱਗ-ਅਲੱਗ ਕਲਾਕਾਰਾਂ ਦੇ ਜਿਹੜੇ ਕੰਮ ਨੇ ਤੁਹਾਨੂੰ ਕੇਬਲ ਵਨ ਤੇ ਦੇਖ ਸਕਦੇ ਨੇ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਕਾਮੇਡੀ ਫਿਲਮਾਂ ਤੇ ਜ਼ਿਆਦਾ ਫੋਕਸ ਕੀਤਾ ਜਾਂਦਾ ਹੈ। ਜਦੋਂ ਥੀਏਟਰ ਦੇ ਵਿੱਚ ਆ ਜਾਂਦੀਆਂ ਨੇ ਸਭ ਦੇਖ ਕੇ ਆਉਂਦੇ ਨੇ, ਲੇਕਿਨ ਸਮਟਾਈਮਸ ਕੋਈ ਥੀਏਟਰ ਦੇ ਵਿੱਚ ਨਹੀਂ ਦੇਖਦਾ, ਲੇਕਿਨ ਹਮੇਸ਼ਾ ਅਸੀਂ ਵੇਟ ਕਰਦੇ ਕਿ ਕਦੋਂ ਕੇਬਲ ਵਨ ਨੈਟਵਰਕ ਜਾਂ ਫਿਰ ਕਿਸੇ ਵੀ O T T platform ਤੇ ਫਿਲਮ ਜਿਹੜੀ ਸਾਡੀ ਫੇਵਰੇਟ ਉਹ ਆਏਗੀ। ਸੋ ਇਹ ਫਿਲਮਾਂ ਦੀ ਤੁਹਾਨੂੰ ਤਾਂ ਕਰਕੇ ਲਿਸਟ ਦੱਸ ਰਹੇ ਹਾਂ ਕਿ ਤੁਸੀਂ ਈਜ਼ੀਲੀ ਜਿਹੜੇ ਸਰਚ ਕਰਕੇ ਘਰੇ ਬੈਠ ਕੇ ਦੇਖ ਸਕਦੇ ਹੋ, ਕਿ ਸਮਟਾਈਮਸ ਆਪਾਂ ਨੂੰ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਦੇਖ ਪਾਈਏ ਕਿਹੜੇ O T T platform ਤੇ ਕਿਹੜੀ ਫਿਲਮ ਅਵੇਲੇਬਲ ਹੈ। ਸੋ ਇਹ ਸਾਡੀ ਰਿਸਪੌਂਸਿਬਿਲਟੀ ਕਿ ਤੁਹਾਨੂੰ ਦੱਸਣਾ ਕਿ ਕਿਹੜੇ O T T platform ਤੇ ਤੁਸੀਂ ਕਿਹੜੀ ਫਿਲਮ ਜਾ ਕੇ ਈਜ਼ੀਲੀ ਦੇਖ ਸਕਦੇ ਹੋ। ਸੋ ਕੇਬਲ ਵਨ ਤੇ ਤੁਸੀਂ ਹੋ ਸਕਦਾ ਹੈ ਕਿ ਫ੍ਰੀ ਸਬਸਕ੍ਰਿਪਸ਼ਨ ਵੀ ਹੋਵੇ, ਤੁਸੀਂ ਇੱਕ ਵਾਰ ਜ਼ਰੂਰ ਐਪ ਨੂੰ ਡਾਊਨਲੋਡ ਕਰਕੇ ਔਰ ਆਪਣੇ ਮਨਪਸੰਦ ਫਿਲਮਾਂ ਨੂੰ ਦੇਖੋ।